ਉਜੀ ਆਪਣੇ ਮੈਂ ਡਾਕਟਰ ਮਦਨ ਮੋਹਨ ਸਿੰਘਾੜੀਗੜ ਸਰਪੰਚ ਸਰ ਸਰਕਾਰ ਵੱਲੋਂ ਕੱਲ ਸ਼ਾਮ ਨੂੰ ਇੱਕ ਜਿਹੜੀ ਸਾਡੇ ਡਾਕਟਰ ਸਾਹਿਬ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਜਿਹੜਾ ਨਵਾਂ ਵੇਰੀਐਂਟ ਜੇ ਹੈ ਜੇ ਐਨ 1 ਬਨ ਆਇਆ ਹੈਗਾ ਕਿ ਜੇ ਉਹ ਜਿਹੜਾ ਵੇਰੀਐਂਟ ਹੈਗਾ ਵਿਦਿਆਤਾ ਹੈ ਗਿਆ ਨੇ ਕਿ ਜਿਵੇਂ ਕਿ ਅੱਜ ਕੱਲ ਮੌਸਮ ਸਰਦੀ ਦਾ ਹੈਗਾ ਇਹਦੇ ਵਿੱਚ ਫਲੂ ਵੀ ਹੈਗਾ ਇਹਦੇ ਵਿੱਚ ਸਾਈਨ ਫਲੂ ਵੀ ਹੋ ਸਕਦਾ ਹੈ ਇਹਦੇ ਵਿੱਚ ਕੋਵਿਡ ਵੀ ਹੋ ਸਕਦਾ ਸਰਕਾਰ ਨੇ ਇਸ ਕਰਕੇ ਕਿਹਾ ਕਿ ਪ੍ਰੈਫਰਬਲੀ ਕਿ ਜਿਹੜੀਆਂ ਪਬਲਿਕ ਪਲੇਸਾਂ ਤੇ ਹੈਗੀਆਂ ਨੇ ਚਾਹੇ ਬੱਸ ਸਟੈਂਡ ਹੈ, ਫੇਅਰਵੇ ਸਟੇਸ਼ਨ ਹੈ, ਹਸਪਤਾਲ ਹੈ, ਮਾਲਸ ਨੇ ਉਥੇ ਜਿਹੜੀ ਪਬਲਿਕ ਹੈਗੀ ਹੈ ਪ੍ਰੈਫਰੈਬਲੀ ਜਿਹੜੀ ਹੈਗੀ ਹੈ ਆਪਣੇ ਮਾਸਕ, ਆਪਣੇ ਪਾਨ ਉਹਦੇ ਨਾਲ ਨਾਲ ਹੀ ਆਪਣੇ ਨਾਲ ਕਹਾਂ ਕਿ ਜੇ ਕਿਸੇ ਨੂੰ ਖਾਂਸੀ ਚ ਕਾਮ ਬੁਖਾਰ ਹੈਗਾ ਤੇ ਉਹ ਜਿਹੜਾ ਪੇਸ਼ੈਂਟ ਹੈਗਾ ਉਹ ਆਪਣੇ ਨੇੜਲੇ ਸਿਹਤ ਕੇਂਦਰ ਦੇ ਵਿੱਚ ਜਾਵੇ ਜਾਂ ਕੁਆਲਿਫਾਈਡ ਡਾਕਟਰ ਦੇ ਕੋਲ ਜਾਵੇ। ਕਿਸੇ ਚੋਲਾ ਸ਼ਾਬ ਡਾਕਟਰ ਦੇ ਕੋਲ ਨਾ ਜਾਵੇ। ਕਿਸੇ ਵੀ ਆਪਣੇ ਜਿਹੜਾ ਹੈਗਾ ਆਰਐਮਪੀ ਕੋਲ ਨਾ ਜਾਵੇ। ਤੇ ਨਾ ਹੀ ਕਿਤੇ ਆਮ ਜਗ੍ਹਾ ਦੇ ਉੱਪਰ ਹੀ ਹਸਪਿਟਲ ਕਰੇ ਪਬਲਿਕ ਪਲੇਸ ਤੇ ਹਸਪਿਟਲ ਨਾ ਕਰੇ ਤੇ ਇਹਦੇ ਨਾਲ ਨਾਲ ਹੀ ਉਹ ਆਪਣੇ ਜਾ ਕੇ ਜਿਹੜਾ ਹੈਗਾ ਹਸਪਤਾਲ ਦੇ ਵਿੱਚ ਜਾ ਕੇ ਆਪਣੇ ਇਲਾਜ ਕਰਵਾਵੇ ਆਪਣਾ ਜਿਹੜਾ ਡਾਕਟਰ ਹੈਗਾ ਉਹ ਆਪਣੇ ਦੇਖੇਗਾ ਕਿ ਇਹ ਵਾਇਰਲ ਆਪਣੇ ਸਿੰਪਲ ਵਾਇਰਲ ਹੈ ਜਾਂ ਕਿ ਆਪਣੇ ਫਲੂ ਹੈ ਜਾਂ ਇਹ ਕੋਵਿਡ ਹੈ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਹਜੇ ਤੱਕ ਜਿਹੜਾ ਨਵਾਂ ਵੇਰੀਐਂਟ ਆਇਆ ਉਹਦਾ ਕੋਈ ਵੀ ਮਰੀਜ਼ ਸਾਹਮਣੇ ਨਹੀਂ ਆਇਆ ਪਰ ਕਿਉਂਕਿ ਜਿਹੜੇ ਲੱਛਣ ਹੈ ਸਭ ਦੇ ਸੇਮ ਨੇ ਕੋਮਨ ਫਲੂ ਦੇ ਵੀ ਆਪਣੇ ਜਿਹੜਾ ਹੈਗਾ ਤੁਹਾਡਾ H1N1 ਫਲੂ ਉਹਦੇ ਵੀ ਲੱਛਣ ਹੋਈ ਨੇ ਕੋਰਦੇ ਲੱਛਣ ਵੀ ਸਾਰਿਆਂ ਦੇ ਸੇਮ ਨੇ ਤੇ ਆਪਣੇ ਕਿ ਕਿਤੇ ਪਬਲਿਕ ਜਿਹੜੀ ਹੈਗੀ ਐ ਇਸ ਸ਼ਖਤ ਨਾਲ ਜਿਹੜਾ ਪਲੇਖੇ ਜਮਾ ਰਹੇ ਜੀ ਕਿ ਮੈਨੂੰ ਤੇ ਆਮ ਹੀ ਬਹਾਰ ਹੈਗਾ ਤੇ ਇਹਦੀ ਆੜ ਦੇ ਵਿੱਚ ਵਿੱਚ ਜਿਹੜਾ ਕੋਵਿਡ ਹੈਗਾ ਪੈਰ ਪਸਾਦ ਜਾਵੇ ਉਸ ਕਰਕੇ ਸਰਕਾਰ ਨੇ ਕਿਹਾ ਕਿ ਜਿਹੜੀਆਂ ਹਦਾਇਤਾਂ ਹੈਗੀਆਂ ਨੇ ਕਿ ਆਪਣੇ ਖਾਂਸੀ ਜ਼ੁਕਾਮ ਬੁਖਾਰ ਹੋਵੇ ਆਪਣੇ ਮੂੰਹ ਤੇ ਮਾਸਕ ਪਾ ਕੇ ਰੱਖੋ ਆਪਣੇ ਜਿਹੜੇ ਹੱਥ ਹੈਗੇ ਨੇ ਬਾਰ ਬਾਰ ਸਾਬਨ ਨਾਲ ਜਾਂ ਸੈਂਟਾਈਜ਼ਰ ਨਾਲ ਉਹਨੂੰ ਆਪਣੇ ਕਰੋ ਤੇ ਤੁਸੀਂ ਜੇ ਕਿਸੇ ਨੂੰ ਕੋਈ ਖਾਂਸੀ ਦਾ ਕੰਮ ਖਾਰਾ ਗਿਆ ਉਹਦਾ ਹੱਥ ਮਿਲਾਨ ਤੋਂ ਬੁਰੇਜ਼ ਕਰੋ ਤੇ ਤੁਸੀਂ ਆਪਣੇ ਜਿਹੜਾ ਵੀ ਕੋਈ ਤੁਹਾਡੇ ਟਿਸ਼ੂ ਪੇਪਰ ਹੈਗੇ ਨੇ ਮਾਸਕ ਜਿਹੜੇ ਹੈਗੇ ਨੇ ਇਹਨੂੰ ਬੰਦ ਟੱਕਣ ਵਾਲੇ ਡੱਬਾ ਹੈਗਾ ਉਹਦੇ ਵਿੱਚ ਹੀ ਆਪਣੇ ਸੁੱਟੇ ਲੋਕ ਸਭ ਜਿਹੜੇ ਵੈਰੀਅਟ ਆਇਆ ਨਵਾਂ ਐਡਵਾਈਸਰੀ ਜਾਰੀ ਹੋਈ ਹੈ ਤੁਹਾਡੇ ਸਟਾਫ ਹੀ ਨਹੀਂ ਪਾ ਰਿਹਾ ਮਾਸਕ ਬਹੁਤ ਘੱਟ ਹੈ ਜੀ ਅਜੇ ਆਪਣੇ ਕੱਲ ਰਾਤ ਨੂੰ ਐਡਵਾਈਸਰੀ ਜਾਰੀ ਹੋਈ ਹੈ ਤੇ ਮੈਨੂੰ ਅਜੇ ਆਫੀਸ਼ੀਅਲੀ ਮੇਰੇ ਸੁਵਨਸਾਹ ਵੱਲੋਂ ਜੋ ਕੋਈ ਮੈਨੂੰ ਲੈਟਰ ਨਹੀਂ ਰਸੀਵ ਹੋਈ ਪਰ ਮੈਂ ਅੱਜ ਹੀ ਜਿਹੜੀ ਮੈਨੂੰ ਕੱਲ ਸ਼ਾਮੀ ਡਾਇਰੈਕਟਰ ਆਪਣੇ ਮਿਲੀ ਸੀ ਡਾਇਰੈਕਟਰ ਵੱਲੋਂ ਅੱਜ ਹੀ ਸਾਰਿਆਂ ਨੂੰ ਆਪਣੇ ਲਿਖਤੀ ਰੂਪ ਦੇ ਵਿੱਚ ਜਿਹੜੀ ਲੈਟਰ ਜਾਰੀ ਕਰ ਦਿੱਤੀ ਗਈ ਹੈ ਤੇ ਆਉਣ ਵਾਲੇ ਵੈਸੇ ਤੇ ਜਿੰਨਾਂ ਜਿਹਨਾਂ ਨੂੰ ਕਿਹਾ ਗਿਆ ਸਾਰਿਆਂ ਨੇ 마ਸਕ ਪਾਣਾ ਸ਼ੁਰੂ ਕਰ ਦਿੱਤਾ ਹੈ ਜਿਹੜਾ ਹੁਣ ਆਪਣੇ ਸਾਡਾ ਮੰਗਲਵਾਰ ਵਰਕਿੰਗ ਡੇ ਹੈਗਾ ਉਸ ਦਿਨ ਜਿਹੜੇ ਆ ਅੱਜ ਹੀ ਸਾਰੀ ਆਪਾਂ ਜਿਹੜੀ ਐਡਵਾਈਜ਼ਰੀ ਜਿਹੜੀ ਹੈਗੀ ਲਿਖਤੀ ਲੈਟਰ ਦੇ ਕਰ ਦਿੱਤੀ ਹੈ ਤੇ ਮੰਗਲਵਾਰ ਤੋਂ ਜਿਹੜਾ ਹੈਗਾ ਸਾਰਾ ਸਟਾਫ ਜਿਹੜਾ ਹੈਗਾ ਸਾਡਾ ਆਪਣੇ ਉਹ ਪ੍ਰੋਪਰ ਓਪੀਡੀ ਦੇ ਵਿੱਚ 마ਸਕ ਪਾ ਕੇ ਬੈਠੇਗਾ ਇਸ ਨਾਲ ਨਾਲ ਹੀ ਜਿਹੜੇ ਆਪਣੇ ਐਮਰਜੈਂਸੀ ਦੇ ਵਿੱਚ ਹੋਏਗਾ ਉਹ ਸਟਾਫ ਜਿਹੜਾ ਹੈਗਾ ਉਹ ਅੱਜ ਹੀ ਅੱਜ ਤੋਂ ਹੀ ਆਪਣੇ ਜਿਹੜਾ ਮਾਸਕ ਪਾ ਕੇ ਆਪਣੇ ਬੈਠੇ ਦਾ ਅਸਲ ਇਹ ਕਹਦੇ ਵੱਲ ਬਿਲਕੁਲ ਤਿਆਰੀ ਹੈ ਜੇ ਕੋਈ ਤਰ੍ਹਾਂ ਕੇਸ ਆ ਸਾਡੇ ਕੋਲ ਜੀ ਆਲਰੇਡੀ ਪਹਿਲਾਂ ਅਸੀਂ ਫਲੂ ਕੋਰਨਰ ਬਣਾਇਆ ਹੋਇਆ ਹੈ ਮੇਰੇ ਖੱਬੇ ਪਾਸੇ ਫਲੂ ਕੋਰਨਰ ਹੈ ਜੀ ਕਿਉਂਕਿ ਜਿਹੜਾ ਕੋਈ ਮਰੀਜ਼ ਇਸ ਤਰ੍ਹਾਂ ਦੇ ਆਪਣੇ ਲੱਛਣ ਨਾਲ ਆਏਗਾ ਪਹਿਲਾਂ ਹੀ ਅਸੀਂ ਇੱਥੇ ਹੀ ਦੇਖ ਲਵਾਂਗੇ ਉਹਨੂੰ ਅਸੀਂ ਪਬਲਿਕ ਦੇ ਵਿੱਚ ਲੈ ਜਾਣਾ ਨਹੀਂ ਹੈਗਾ ਕਿਉਂਕਿ ਜਿਹ ਆਮ ਜਿਹੜੇ ਹੈਲਥੀ ਮਰੀਜ਼ ਆਗੇ ਨੇ ਉਹਨਾਂ ਨੂੰ ਅਸੀਂ ਲੈ ਜਾਣਾ ਨਹੀਂ ਹੈਗਾ ਜਿਹੜਾ ਸਾਡਾ ਡਾਕਟਰ ਹੈਗਾ ਡਾਕਟਰ ਜੀ ਦੇ ਬੋਤਵ ਤੇ ਉਹਨਾਂ ਨੂੰ ਉਸੇ ਵੇਲੇ ਹੀ ਆਪਾਂ ਜੋ ਵੀ ਉਹਦੀ ਆਪਣੇ ਕੀ ਉਹਨੂੰ ਆਪਾਂ ਐਡਮਿਸ਼ਨ ਕਰਨੀ ਹੈ ਜਾਂ ਉਹਨੂੰ ਆਪਣੇ ਹੋਮ ਆਈਸੋਲੇਟ ਕਰਨਾ ਹੈਗਾ ਉਹਦੇ ਮੁਤਾਬਕ ਅਸੀਂ ਕਰ ਲਵਾਂਗੇ ਤੇ ਨਾਲ ਨਾਲ ਹੀ ਅਸੀਂ 12 ਬੈੱਡ ਦੀ ਇੱਕ ਆਈਸੋ ਸ਼ਮਾਰ ਵੀ ਤਿਆਰ ਕੀਤੀ ਹੋਈ ਹੈ ਲੋਡ ਪੈਣ ਤੇ ਜੇਕਰ ਆਪਣੇ ਜਿਹੜੀ ਹੈਗੀ ਵੇਵ ਆਉਂਦੀ ਹੈ ਤੇ ਅਸੀਂ 12 ਬੈੱਡ ਤੋਂ ਪੜਾ ਕੇ 36 ਬੈੱਡ ਜਾਂ ਹੋਰ ਜਿੰਨੇ ਵੀ ਲੋਡ ਹੋਏਗੀ ਉਹ ਅਸੀਂ ਕਰ ਲਵਾਂਗੇ ਸਰਬਸਤ ਨੂੰ ਕੋਈ ਟੀਲ ਕਰਨਾ ਚਾਹੋਗੇ ਸਰਬਸਤ ਨੂੰ ਮੈਂ ਇਹ ਕਵਾਂਗਾ ਕਿ ਜੋ ਸਰਕਾਰ ਦੀ ਐਡਵਾਈਜ਼ਰੀ ਹੈਗੀ ਹੈ ਤੁਸੀਂ ਜਿਹੜੇ ਆਪਣੇ ਪੜਕੇ ਵਾਲੇ ਆਪਣੇ ਇਲਾਕੇ ਹੈਗੇ ਨੇ ਉੱਥੇ ਨਾ ਜਾਵੋ ਔਰ ਜੇ ਜਾਣਾ ਵੀ ਹੈ ਤੇ ਬਾਸ ਪਾ ਕੇ ਜਾਓ ਜੇ ਕਿਸੇ ਨੂੰ ਖਾਂਸੀ ਜਾਂ ਬੁਖਾਰ ਹੈਗਾ ਤੇ ਉਹ ਅਨਨੈਸੈਸਰੀ ਕਿਤੇ ਨਾ ਜਾਵੇ ਉਹ ਆਪਣੇ ਨੇੜਲੇ ਸਿਹਤ ਕੇਂਦਰ ਦੇ ਵਿੱਚ ਜਾਵੇ ਜਾਂ ਕੁਆਲਿਫਾਈਡ ਡਾਕਟਰ ਦੇ ਕੋਲ ਜਾਵੇ ਅਤੇ ਕਿਸੇ ਪਬਲਿਕ ਜਗ੍ਹਾ ਦੇ ਉੱ퍼 ਉਹ ਹੌਸਪਟਲ ਨਾ ਕਰੇ ਤੇ ਆਪਣੇ ਜਿਹੜੇ ਹੱਥ ਹੈਗੇ ਨੇ ਜੇ ਕਿਸੇ ਨੂੰ ਆਪਣੇ ਸਾਹਾਂ ਦੀ ਦਿੱਕਤ ਹੈ ਜਾਂ ਕਿਸੇ ਨੂੰ ਲੱਛਣ ਵਾਲੀ ਤਕਲੀਫ ਹੈਗੀ ਹੈ ਤੇ ਜਿਹੜੇ ਆਪਣੇ ਹੱਥ ਹੈਗੇ ਨੇ ਉਹ ਪਬਲਿਕ ਨਾਲ ਨਾ ਮਿਲਾਵੇ ਤੇ ਆਪਣੇ ਜਿਹੜਾ ਹੈਗਾ ਜਿਹੜੇ ਹੱਥ ਹੈਗੇ ਨੇ ਉਹ ਵਾਰ-ਵਾਰ ਆਪਣੇ ਮੁਸ਼ੀਕ ਕਰੇ ਜਿਹੜਾ ਨਵਾਂ ਵੈਰੀਐਂਟ ਆਇਆ ਹੈ ਉਹ JN.1 ਹੈ ਠੀਕ ਹੈ ਹੁਣ ਇਹਦੇ ਕੇਸਸ ਕੀ ਹੈ ਕਿ ਆਪਣੇ ਇਥੇ ਰਾਈਜ਼ ਕਰਦੇ ਜਾ ਰਹੇ ਹੈ ਹਿੰਦੁਸਤਾਨ ਦੇ ਸਾਰੇ ਕੇਸਸ ਰਾਈਜ਼ ਕਰਦੇ ਜਾ ਰਹੇ ਹੈ ਬੁਖਾਰ ਆ ਰਹਾ ਹੈ ਤੇਵ ਆ ਰਹਾ ਹੈ ਤੇ ਉਹਦੀ ਨਈ ਹਦਾਇਤਾਂ ਨੂੰ ਸਰਕਾਰ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ ਸਾਰੇ ਉਹਨਾਂ ਨੂੰ ਫਾਲੋ ਕਰਨ ਲਈ ਕਿ 마ਸਕ ਸਾਰੇ ਨੇ ਲਾਣਾ ਹੈ ਠੀਕ ਹੈ 마ਸਕ ਲਾ ਕੇ ਰੱਖੋ ਸੋਸ਼ਲ ਡਿਸਟੈਂਸ ਮੇਨਟੇਨ ਕਰੋ ਠੀਕ ਹੈ ਸੈਨੀਟਾਈਜ਼ਰ ਵਰਤੋ ਠੀਕ ਹੈ ਤੇ ਕੋਈ ਵੀ ਪ੍ਰੋਬਲਮ ਹੁੰਦੀ ਹੈ ਤਾਂ ਸਰਕਾਰੀ ਹਸਪਤਾਲ ਤੇ ਦਿਖਾਓ ठीक है डॉक्टर साहब हॉस्पिटल देखिए रिसेप्शन से शुरू होकर जो स्टाफ है उन्होंने द्वारा भी मास्क हाले तक शुरुआत नहीं की गई है और ये थोड़ा बहुत है मतलब पर बाकी सारे हजे ज़्यादातर फॉलो कर रहे हैं ठीक थी, है और अजद ही मतलब शुरू हुआ है तो इस करके बाकी हो जाएगा थोड़ी देर तक